ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂ ਕਹਿੰਦਾ ਹੁੰਦਾ, ਧਾਮੀ ਵਰਗਾ ਕੋਈ ਕਮਜ਼ੋਰ ਪ੍ਰਧਾਨ ਆ ਸਕਦਾ, ਸੰਸਥਾ ਨੂੰ ਮਾੜੀ ਨਾ ਕਰੀਏ। ਜਿਹੜੇ ਆਪਾਂ ਸ਼੍ਰੋਮਣੀ ਕਮੇਟੀ ਨੂੰ ਢਹਿ ਕੇ ਗੱਲਾਂ ਸ਼ੁਰੂ ਕਰ ਦਿੰਨੇ ਆ, ਹੁਣ ਆਹ ਹਾਲ ਆ ਕਿੱਡਾ ਵੱਡਾ ਇਹ, ਮੇਰਾ ਖਿਆਲ ਇਹਦੇ ਚ 20-25 ਹਾਲ ਹੋਣੇ ਸਰਨਾ ਸਾਹਿਬ, 20-25 ਹਾਲ ਹੋਣੇ ਇਹਦੇ ਵਿੱਚ। ਤੇ 20-25 ਦੇ ਵਿੱਚ ਤਾਂ ਸਾਰੇ ਕਾਰਜ ਨਹੀਂ ਨਾ ਹੁੰਦੇ। ਇੱਕ ਗੱਲ ਨੂੰ ਇੱਕ ਨਗਾਤੀ ਲਾ ਕੇ ਦੇ ਤੇਰੇ ਦੀ, ਦੇ ਤੇਰੇ ਦੀ। ਉਹ ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਤੁਸੀਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਓ, ਉਹ ਪੋਜ਼ਿਟਿਵਿਟੀ ਵੱਲ ਨੂੰ ਚੱਲੀਏ, ਨੈਗੇਟਿਵਿਟੀ ਵੱਲ ਨੂੰ ਨਾ ਚੱਲੀਏ। ਪੋਜ਼ਿਟਿਵਿਟੀ ਕੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਰਮੌਰ ਜਥੇਬੰਦੀ ਆ। ਅਸੀਂ ਤੁਹਾਡਾ ਵੀ ਸਤਿਕਾਰ ਕਰਦੇ, ਜਿੰਨੀਆਂ ਵੀ ਕਮੇਟੀਆਂ ਬਣੀਆਂ ਤੁਹਾਡਾ ਸਤਿਕਾਰ ਕੀਤਾ, ਪਰ ਭਾਵੇਂ ਅੱਜ ਦਾ ਵਿਸ਼ਾ ਨਹੀਂ ਇੱਥੇ ਬੋਲਣ ਦਾ, ਉਹਨਾਂ ਕਮੇਟੀਆਂ ਦਾ ਫਿਰ ਕੀ ਹਾਲ ਹੋਇਆ ਉਹ ਮੈਨੂੰ ਉਹ ਵੀ ਭਲੀ ਭਾਂਤ ਉਹ ਵੀ ਜਾਣਦੇ ਤੇ ਮੈਂ ਵੀ ਜਾਣਦਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਸਾਹਿਬ ਦੇ ਇਸ ਸ਼ਹੀਦੀ ਦਿਹਾੜੇ ਨੂੰ ਮਨਾਉਣਾ ਵੀ ਆ, ਸ਼ਹੀਦੀ ਗੁਰਪੁਰਬ ਨੂੰ, ਤੇ ਵਸਾਉਣਾ ਵੀ ਆ।
ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤੇ ਇਹਨਾਂ ਦੇ 350 ਸਾਲਾ ਸ਼ਹੀਦੀ ਗੁਰਪੁਰਬ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ 350 ਸਾਲਾ ਸ਼ਹਾਦਤ ਦਿਹਾੜਾ, ਸਾਹਿਬ ਸਤਿਗੁਰੂ ਕਲਗੀਆਂ ਵਾਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਗੁਰਿਆਈ ਦਿਵਸ, ਉਸ ਸੰਬੰਧ ਵਿੱਚ ਇਸ ਸੈਮੀਨਾਰ ਦੇ ਵਿੱਚ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਥੋੜ੍ਹਾ ਜਿਹਾ ਟੌਪਿਕ ਜਿਹੜਾ, ਕਿਉਂਕਿ ਦੋ ਹਿੱਸਿਆਂ 'ਚ ਵੰਡ ਲਿਆ ਆਪਾਂ, ਇੱਕ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ। ਮੇਰਾ ਆਪਣਾ ਨਜ਼ਰੀਆ ਆ, ਕਿਉਂਕਿ ਵਿਦਵਾਨ ਬੈਠੇ ਆ, ਜਸਪਾਲ ਸਿੰਘ ਜੀ, ਡਾਕਟਰ ਪਰਮਵੀਰ ਸਿੰਘ ਜੀ। ਸਤਿਗੁਰੂ ਜੀ ਨੇ ਸ਼ਹਾਦਤ ਦੂਸਰਿਆਂ ਲਈ ਦਿੱਤੀ ਆ। ਜਿਹੜੀ ਆਪਾਂ ਕਹਿੰਦੇ ਮਨੁੱਖੀ ਹੱਕੀ ਹਕੂਕ, ਉਹ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਪਣੇ ਜੀਵਨ ਕਾਲ ਦੇ ਵਿੱਚ ਜਦੋਂ ਪ੍ਰਕਾਸ਼ ਧਾਰਿਆ, ਉਦੋਂ ਸ਼ੁਰੂ ਕਰ ਦਿੱਤੇ ਸੀ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਪਵਿੱਤਰ ਗੁਰਬਾਣੀ ਦਾ ਸ਼ਬਦ ਜਿਹੜੇ ਆਪਾਂ ਪੜ੍ਹਦੇ ਹਾਂ, ਸਤਿਗੁਰੂ ਜੀ ਦੀ ਕਿੱਡੀ ਵੱਡੀ ਡੂੰਘਿਆਈ ਸੀ। ਉਸਤਤ ਨਿੰਦਾ ਦੋਊ ਤਿਆਗੇ, ਖੋਜੇ ਪਦ ਨਿਰਵਾਨਾ, ਜਨ ਨਾਨਕ ਇਹੋ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਣਾ। ਸਤਿਗੁਰੂ ਜੀ ਨੇ ਬੜਾ ਵੱਡਾ ਫਲਸਫਾ ਸਿੱਖ ਦੇ ਮੂਹਰੇ ਰੱਖ ਦਿੱਤਾ। ਇਹ ਫਲਸਫਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਸੀ, ਕਿਉਂਕਿ ਦਿੱਲੀ ਦੀ ਧਰਤੀ ਆ। ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਸਭ ਤੋਂ ਪਹਿਲੇ ਮਨੁੱਖੀ ਹੱਕਾਂ ਹਕੂਕਾਂ ਦੇ ਸਭ ਤੋਂ ਪਹਿਲੇ ਰਹਿਬਰ ਆ।
ਕਿਉਂਕਿ ਉਸ ਵੇਲੇ ਜੇ ਆਪਾਂ ਧਰਮ ਨੂੰ ਦੇਖਦੇ ਹਾਂ, ਧਰਮ ਵੱਖ-ਵੱਖ ਹਿੱਸਿਆਂ ਵਿੱਚ ਵਰਨਵਾਦ 'ਚ, ਜਾਤ ਪਾਤ 'ਚ ਵੰਡਿਆ ਹੋਇਆ ਸੀ, ਊਚ ਨੀਚ ਵਿੱਚ ਵੰਡਿਆ ਹੋਇਆ ਸੀ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਇੱਕ ਓੰਕਾਰ ਦਾ ਸਿਧਾਂਤ ਬਖਸ਼ਿਸ਼ ਕਰਕੇ ਸਮੁੱਚੀ ਲੁਕਾਈ ਨੂੰ ਇੱਕ ਲੜੀ ਦੇ ਵਿੱਚ ਪਰੋਇਆ ਸੀ, ਜਿਹੜੀ ਅੱਜ ਫਿਰ ਤੋੜਨ ਦਾ ਯਤਨ ਕੀਤਾ ਜਾ ਰਿਹਾ। ਬਾਬਰ ਨੂੰ ਜਾਬਰ ਕਹਿਣਾ ਵੀ ਸਤਿਗੁਰੂ ਜੀ ਨੇ ਇੱਕ ਫਿਰਕੇ ਲਈ ਨਹੀਂ, ਇੱਥੇ ਜਿਹੜੇ ਇਸ ਧਰਤੀ ਤੇ ਵੱਸਦੇ ਸੀ ਉਹਨਾਂ ਦੇ ਸਤਿਗੁਰੂ ਜੀ ਨੇ ਹੱਕਾਂ ਦੇ ਵਿੱਚ ਇਹ ਆਪਣਾ ਇੱਕ ਜੈਕਾਰਾ ਸਤਿਗੁਰੂ ਜੀ ਨੇ ਬਾਬਰ ਨੂੰ ਜਾਬਰ ਕਹਿ ਕੇ ਬੁਲੰਦ ਕੀਤਾ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਸਮੁੱਚੀ ਮਨੁੱਖਤਾ, ਸਮੁੱਚੀ ਲੁਕਾਈ ਲਈ, ਜਿਹਨੂੰ ਆਪਾਂ ਅੱਜ ਕਹਿੰਦੇ ਵੀ ਇਹ ਸਤਿਗੁਰੂ ਜੀ ਹੱਕੀ ਹਕੂਕਾਂ ਦੀ ਲੜਾਈ, ਸਤਿਗੁਰੂ ਜੀ ਨੇ ਗੁਰਮੁਖੀ ਲਿਪੀ ਸਾਨੂੰ ਬਖਸ਼ਿਸ਼ ਕੀਤੀ, ਜਿਹਨੂੰ ਮੁਸਲਮਾਨ ਅੱਜ ਬਹੁਤ ਚਾਅ ਕੇ ਪੜ੍ਹ ਰਿਹਾ ਤੇ ਸਾਡਾ ਇਹ ਕਹਿ ਲਈਏ ਸਾਡੀ ਇਹ ਮਾਂ ਭਾਸ਼ਾ ਆ। ਉਹ ਕਿਸੇ ਇੱਕ ਫਿਰਕੇ ਲਈ ਨਹੀਂ ਸੀ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਜੇ ਉੱਥੇ ਪੰਗਤ ਦੀ ਸਾਂਝ ਬਖਸ਼ਿਸ਼ ਕੀਤੀ ਤੇ ਰਾਜਾ ਵੀ ਬਰੋਬਰ ਬਹਾਲਿਆ, ਤਾਂ ਕਿ ਮਨੁੱਖੀ ਹੱਕਾਂ ਹਕੂਕਾਂ ਦੀ ਗੱਲ ਕਿਧਰੇ ਖਤਮ ਨਾ ਹੋ ਜਾਏ। ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਕਿੱਡੀ ਵੱਡੀ ਕਿਰਪਾ ਕੀਤੀ, ਸਾਈਂ ਮੀਆਂ ਵੀਰ ਉਹਨੂੰ ਉਸ ਸਮਤਲ ਤੇ ਲਿਆ ਕੇ ਸਤਿਗੁਰੂ ਜੀ ਨੇ ਮਨੁੱਖੀ ਹੱਕਾਂ ਹਕੂਕਾਂ ਦੀ ਫਿਰ ਗੱਲ ਬਰੋਬਰ ਕੀਤੀ। ਗੁਰੂ ਪੰਜਮ ਪਾਤਸ਼ਾਹ ਨੇ ਇਸ ਧਰਤੀ ਤੇ ਸਭ ਤੋਂ ਵੱਡਾ ਇਸ ਸਮੁੱਚੀ ਲੁਕਾਈ ਨੂੰ ਖਜ਼ਾਨਾ ਬਖਸ਼ਿਸ਼ ਕੀਤਾ, ਜਿਹੜਾ ਸਤਿਗੁਰੂ ਜੀ ਨੇ ਸਾਰੇ ਕਿਸੇ ਗੁਰੂ ਗ੍ਰੰਥ ਦੇ ਵਿੱਚ ਇਹੋ ਜਿਹੀ ਸੁਮੇਲ ਜਿਹੜਾ ਗੁਰੂ ਸਾਹਿਬ ਜੀ ਨੇ ਪੰਜਮ ਪਾਤਸ਼ਾਹ ਨੇ ਬਖਸ਼ਿਸ਼ ਕੀਤਾ, ਜਿਹੜੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਸਮਕਾਲ ਤੋਂ ਪਹਿਲਾਂ ਹੋਏ ਭਗਤ ਜੈਦੇਵ ਵਰਗੇ, ਭਗਤ ਕਬੀਰ ਜੀ, ਭਗਤ ਰਵਿਦਾਸ ਜੀ, ਭਗਤ ਨਾਮਦੇਵ ਜੀ, ਉਹ ਸਤਿਗੁਰਾਂ ਨੇ ਆਪਣੇ ਬਰੋਬਰ ਨਹੀਂ, ਆਪਣੇ ਤੋਂ ਉੱਤੇ ਦਰਜਾ ਬਖਸ਼ਿਸ਼ ਕਰਤਾ। ਇਹ ਵੀ ਸਤਿਗੁਰੂ ਜੀ ਨੇ ਮਨੁੱਖੀ ਹੱਕਾਂ ਹਕੂਕਾਂ ਨੂੰ ਨਹੀਂ, ਸਮੁੱਚੀ ਮਨੁੱਖਤਾ ਨੂੰ ਇੱਕ ਲੜੀ ਵਿੱਚ ਪਰੋਇਆ। ਨਹੀਂ ਤਾਂ ਸ਼ੇਖ ਫਰੀਦ ਉਹ ਤਾਂ ਕਹਿੰਦੇ ਆਦੇਸ਼ ਕਰਦੇ ਆ ਵੀ ਤੂੰ ਨਮਾਜ਼ ਉੱਠ ਕੇ ਪੜ੍ਹ, ਤੇ ਸਿੱਖ ਨੇ ਨਮਾਜ਼ ਤਾਂ ਨਹੀਂ ਪੜ੍ਹਨੀ, ਸਿੱਖ ਨੇ ਤਾਂ ਨਿਤਨੇਮ ਕਰਨਾ। ਪਰ ਸਤਿਗੁਰੂ ਜੀ ਨੇ ਸਾਰੇ ਮਨੁੱਖੀ ਹੱਕ ਹਕੂਕ, ਸਾਰੇ ਧਰਮ ਉਹ ਸਾਰੇ ਇੱਕ ਲੜੀ ਦੇ ਵਿੱਚ ਪਰੋਏ। ਛੇਵੇਂ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਕਿਹੜੀ ਲੜਾਈ ਸੀ ਉਹ ਲੜਾਈ? ਗੁਰੂ ਪੰਜਮ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਉਹ ਵੀ ਸਤਿਗੁਰਾਂ ਨੇ ਜੰਗਾਂ ਜਿਹੜੀਆਂ ਲੜੀਆਂ, ਉਹ ਮਨੁੱਖੀ ਹੱਕਾਂ ਹਕੂਕਾਂ ਲਈ ਲੜੀਆਂ। ਗੁਰੂ ਹਰਰਾਏ ਸਾਹਿਬ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਆਪਾਂ ਪੜ੍ਹਦੇ ਹਾਂ ਨਾ ਵੀ ਉਹ ਕਿੱਸਾ ਵੀ ਜਿਹੜਾ ਵੱਡਾ ਜਿਹਨੂੰ ਰਾਮ ਨਹੀਂ ਸੀ ਆਉਂਦਾ, ਮੁੱਛ ਦਾ ਬਾਲ, ਸ਼ੇਰ ਦੀ ਮੁੱਛ ਦਾ ਬਾਲ, ਉਹ ਜੇ ਆਪਣੇ ਇਲਾਜ ਨਹੀਂ ਸੀ ਹੁੰਦਾ, ਗੁਰੂ ਹਰਰਾਏ ਸਾਹਿਬ ਪਾਤਸ਼ਾਹ ਨੇ ਉਹ ਦਵਾਖਾਨਾ ਬਖਸ਼ਿਸ਼ ਕਰਕੇ ਸਿੱਖਾਂ ਦੇ ਮਨੁੱਖੀ ਹੱਕ ਹਕੂਕਾਂ ਦੀ ਗੱਲ ਨਹੀਂ, ਸਾਰੀ ਮਨੁੱਖਤਾ ਦੀ ਹੱਕ ਹਕੂਕਾਂ ਦੀ ਗੱਲ ਕੀਤੀ। ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਨੇ ਇਸ ਧਰਤੀ ਦੇ ਉੱਤੇ ਸਾਰੀ ਸਮੁੱਚੀ ਲੁਕਾਈ ਨੂੰ ਇੱਕ ਸਮਤਲ ਦੇ ਉੱਤੇ ਜਾਣ ਕੇ ਦਵਾਖਾਨਾ ਚਲਾਇਆ, ਜਿਹੜਾ ਉਸ ਵੇਲੇ ਮਾਰੂ ਰੋਗ ਸੀ। ਤੇ ਜੇ ਸਾਹਿਬ ਨੂੰ ਆਪਾਂ ਚੇਤੇ ਕਰਦੇ, ਗੁਰੂ ਤੇਗ ਬਹਾਦਰ ਪਾਤਸ਼ਾਹ ਇਹ ਇੱਕ ਫਿਰਕੇ ਲਈ ਆਏ। ਮੈਂ ਉਚੇਚੇ ਤੌਰ ਤੇ, ਕਿਉਂਕਿ ਮੈਨੂੰ ਕੰਟਰਾਡਿਕਟ ਸ਼ਾਇਦ ਕੁਝ ਕਰਨਗੇ ਵੀ ਵਿਦਵਾਨ ਆ, ਇੱਕ ਧਰਮ ਜਿਹੜਾ ਕਸ਼ਮੀਰ ਤੋਂ ਪੁਕਾਰ ਲੈ ਕੇ ਆਇਆ। ਉਸ ਵੇਲੇ ਸਤਿਗੁਰੂ ਦਸਮ ਪਾਤਸ਼ਾਹ ਦੀ ਆਯੂ ਕੇਵਲ 9 ਸਾਲ ਦੀ ਆ, ਤੇ ਸਤਿਗੁਰੂ ਜੀ ਨੇ ਫਿਰ ਉਸ ਅਗਨੀ ਪ੍ਰੀਖਿਆ ਦੇ ਵਿੱਚੋਂ ਗੁਰੂ ਸਾਹਿਬ ਜੀ ਦੀ ਪ੍ਰੀਖਿਆ ਵੀ ਲਈ ਤੇ ਆਪ ਸ਼ਹਾਦਤ ਦਿੱਤੀ ਦੂਸਰਿਆਂ ਲਈ, ਉਸ ਧਰਮ ਨੂੰ ਬਚਾਉਣ ਲਈ। ਜੇ ਅੱਜ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹਾਦਤ ਨਾ ਦਿੰਦੇ ਤੇ ਲਾਲ ਕਿਲੇ ਦੇ ਝੰਡੇ ਨਹੀਂ ਸੀ ਲਹਿਰਾਏ ਜਾਣੇ, ਉਸ ਲਾਲ ਕਿਲੇ ਤੇ ਸ਼ਾਸਕ ਨਹੀਂ ਸੀ ਬੈਠ ਸਕਦੇ, ਜਾਂ ਆਪਾਂ ਇੱਥੇ ਲੋਕਤੰਤਰ ਦੀ ਗੱਲ ਕਰਦੇ, ਲੋਕਤੰਤਰ ਨਹੀਂ ਸੀ ਹੋਣਾ। ਸ਼ਾਇਦ ਉਹੋ ਹੀ ਜਿਹੜਾ ਉਸ ਵੇਲੇ ਚੱਲ ਰਿਹਾ ਸੀ ਧੰਦੂਆਣਾ, ਉਹੋ ਹੀ ਸਾਰਾ ਚੱਲਦਾ। ਸੋ ਇਹ ਗੁਰੂ ਨੌਵੇਂ ਪਾਤਸ਼ਾਹ ਨੇ ਸਾਡੇ ਤੇ ਮਹਾਨ ਕਿਰਪਾ ਕੀਤੀ, ਇਸ ਧਰਤੀ ਤੇ ਹਿੰਦੁਸਤਾਨ ਤੇ ਬਖਸ਼ਿਸ਼ ਕੀਤੀ ਕਿ ਅੱਜ ਆਪਾਂ ਧਰਮ ਦੀ ਆਜ਼ਾਦੀ ਤੇ ਨਾਲ ਦੂਸਰੀਆਂ ਲੋਕਤੰਤਰ ਦਾ ਵੀ ਜਿਹਨੂੰ ਆਪਾਂ ਅੱਜ ਵੱਡੇ ਤੌਰ ਤੇ ਯਤਨ ਕਰਦੇ ਹਾਂ, ਉਹ ਵੀ ਸਤਿਗੁਰੂ ਜੀ ਦਾ ਸੀ। ਤੇ ਗੁਰੂ ਦਸਮ ਪਾਤਸ਼ਾਹ ਨੇ ਫਿਰ ਕਿੱਡੀ ਵੱਡੀ ਕਿਰਪਾ, ਗੁਰੂ ਨਾਨਕ ਦੇਵ ਪਾਤਸ਼ਾਹ ਦੇ ਫਲਸਫੇ ਨੂੰ ਸੰਪੂਰਨ ਕੀਤਾ। ਉਹ ਸੰਪੂਰਨ ਕੀਤਾ, ਕਿਹੜੀ ਲੜਾਈ ਸੀ ਉਸ ਵੇਲੇ ਰਾਜਿਆਂ ਦੇ ਨਾਲ? 1662 ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਆ। 1604 ਚ ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਰਚਨਾ ਕਰਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਸਤਿਗੁਰੂ ਜੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਪ੍ਰਕਾਸ਼ ਕਰਦੇ ਆ। ਤੇ ਸਤਿਗੁਰੂ ਜੀ 1604 ਤੋਂ ਬਾਅਦ 58 ਸਾਲ ਬਾਅਦ, ਕਿਉਂਕਿ 58 ਸਾਲ ਦਾ ਗੈਪ, ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ 15 ਰਾਗਾਂ ਵਿੱਚ ਪਵਿੱਤਰ ਗੁਰਬਾਣੀ ਗਾਇਨ ਕੀਤੀ, ਜਿਹੜਾ ਹਿੱਸਾ ਬਣਿਆ ਗੁਰੂ ਦਸਮ ਪਾਤਸ਼ਾਹ ਜੀ ਨੇ ਜਾ ਕੇ ਦਮਦਮੇ ਦੀ ਧਰਤੀ ਦੇ ਉੱਤੇ 57 ਸ਼ਲੋਕ 59 ਗੁਰੂ ਸਾਹਿਬ ਦੇ ਸ਼ਬਦ ਸੀ। ਸੋ ਮੇਰਾ ਕਹਿਣ ਤੋਂ ਭਾਵ ਕਿ ਸਤਿਗੁਰੂ ਜੀ ਦੀ ਆਯੂ 9 ਸਾਲ, 1662 ਤੋਂ 1675, ਤੇ ਜਿੱਲੇ ਸਤਿਗੁਰੂ ਜੀ ਨੇ ਦੇਖਿਆ ਇੱਥੇ ਉਮਰਾਂ ਦਾ ਕੋਈ ਤਕਾਜ਼ਾ ਨਹੀਂ, ਸਤਿਗੁਰੂ ਜੀ ਨੇ ਸ਼ਹਾਦਤ ਦਿੱਤੀ। ਨਹੀਂ ਤਾਂ 9 ਸਾਲ ਦੀ ਉਮਰ ਦੇ ਵਿੱਚ ਬਹੁਤ ਕੁਝ ਦੇਖਿਆ ਜਾਂਦਾ। ਪਰ ਤਿੰਨ ਗੁਰੂ ਸਾਹਿਬਾਨਾਂ ਨੂੰ ਸਤਿਗੁਰੂ ਜੀ ਨੇ ਵੱਡੀ ਬਖਸ਼ਿਸ਼ ਕੀਤੀ। ਗੁਰੂ ਹਰਗੋਬਿੰਦ ਪਾਤਸ਼ਾਹ 11 ਸਾਲ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ 5 ਸਾਲ ਤੇ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ 9 ਸਾਲ। ਤੇ ਮੈਂ ਸੋਚਦਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ 9 ਯੁੱਗਾਂ ਦਾ ਕਾਰਜ ਕਰ ਦਿੱਤਾ। ਸਮੁੱਚੀ ਲੁਕਾਈ ਨੂੰ ਕਿੱਡਾ ਵੱਡਾ ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਫਲਸਫਾ ਸੀਗਾ ਲੋਕਤੰਤਰ ਦਾ, ਸਮੁੱਚੀ ਮਨੁੱਖਤਾ ਨੂੰ ਇੱਕ ਓੰਕਾਰ ਦੀ ਲੜੀ ਦੇ ਵਿੱਚ ਪਰੋਣ ਦਾ, ਉਹ ਸਤਿਗੁਰ ਦਸਮ ਪਾਤਸ਼ਾਹ ਨੇ ਜੰਗਾਂ ਯੁੱਧਾਂ ਲੜੀਆਂ। ਕੀ ਝਗੜਾ ਸੀ? ਝਗੜਾ ਸਿਰਫ ਇੰਨਾ ਸੀ ਪਈ ਆ ਜਿਹੜਾ ਆਪਾਂ ਖੰਡੇ ਬਾਟੇ ਦੀ ਪੌਲ ਛਕਦੇ, ਜਿੱਲੇ ਤੁਸੀਂ ਵੀ ਛਕਦੇ ਆ, ਤੇ ਪੰਜ ਪਿਆਰੇ ਥੱਲੇ ਬਾਟਾ ਰੱਖ ਲੈਂਦੇ ਜਿੱਥੋਂ ਆਪਾਂ ਨੂੰ ਚੂਲੇ ਦਿੱਤੇ ਜਾਂਦੇ ਆ। ਉਹਦੇ ਵਿੱਚ ਫਿਰ ਜੇ ਅੰਮ੍ਰਿਤ ਬਾਜੇ ਵਿੱਚ ਰਲਾ ਕੇ ਸਾਰਿਆਂ ਨੂੰ ਇੱਕ ਮੂੰਹ ਦੇ ਨਾਲ, ਫਿਰ ਇਹ ਸਮਤਲ ਇੱਕ ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਸੀ। ਪਹਾੜੀ ਰਾਜੇ ਕਹਿੰਦੇ ਜੀ ਸਾਨੂੰ ਵੱਖਰਾ ਛਕਾਓ। ਗੁਰੂ ਸਾਹਿਬ ਨੇ ਕਿਹਾ ਨਹੀਂ, ਇੱਥੇ ਊਚ ਨੀਚ ਜਾਤ ਪਾਤ ਤਾਂ ਮੈਂ ਖਤਮ ਕਰਨ ਆਇਆ। ਤੇ ਸਤਿਗੁਰੂ ਜੀ ਨੇ ਖੰਡੇ ਬਾਟੇ ਦੀ ਪੌਲ, ਇਹੋ ਹੀ ਝਗੜਾ ਸੀ ਨਾ। ਤੇ 1675 ਤੋਂ ਲੈ ਕੇ 1699 ਵਿੱਚ ਖਾਲਸਾ ਪੰਥ ਨੂੰ ਇੱਕ ਲੜੀ ਦੇ ਵਿੱਚ ਪਰੋਇਆ। ਕਿਹੜੇ ਪੰਜ ਪਿਆਰੇ ਸੀ? ਉਹ ਪੰਜ ਪਿਆਰੇ ਦੱਬੇ ਤੇ ਲਤਾੜੇ ਲੋਕ, ਜਿਨ੍ਹਾਂ ਨੂੰ ਆਪਾਂ ਕਹਿੰਦੇ ਸੀ ਜਾਤ ਪਾਤ ਊਚ ਨੀਚ ਦੇ ਵਿੱਚ ਵੰਡੇ ਆ, ਸਤਿਗੁਰੂ ਜੀ ਨੇ ਇੱਕ ਸਮਤਲ ਤੇ ਲਿਆ ਕੇ ਪੰਜਾਂ ਪਿਆਰਿਆਂ ਨੂੰ ਵੱਡਾ ਰੁਤਬਾ ਆਪਣੇ ਤੋਂ ਬਖਸ਼ਿਸ਼ ਕੀਤਾ, ਫਿਰ ਆਪ ਅੰਮ੍ਰਿਤ ਛਕਿਆ। ਇਹ ਮਨੁੱਖੀ ਹੱਕਾਂ ਹਕੂਕਾਂ ਲਈ ਦਸਾਂ ਪਾਤਸ਼ਾਹਾਂ ਨੇ। ਤੇ ਅੱਜ ਵੀ ਸਿੱਖ ਪੰਥ 1708 ਤੋਂ ਬਾਅਦ ਲਗਾਤਾਰ ਆਪਾਂ ਬਾਬਾ ਬੰਦਾ ਸਿੰਘ ਬਹਾਦਰ ਦਾ ਜਨਮ ਦਿਨ ਮਨਾ ਕੇ ਹਟੇ 2 ਦਿਨ ਪਹਿਲਾਂ। ਤੇ ਸਭ ਤੋਂ ਪਹਿਲਾਂ ਜੇ ਖੰਡਾ ਖੜਕਾਇਆ, ਸਿੱਖ ਰਾਜ ਕਿਹਨ ਕਾਇਮ ਕੀਤਾ? ਉਹ ਬਾਬਾ ਬੰਦਾ ਸਿੰਘ ਬਹਾਦਰ ਨੇ, ਭਾਵੇਂ ਸਮਾਂ ਥੋੜ੍ਹਾ ਸੀ। ਕਈ ਵਾਰੀ ਸਾਡੇ ਮਨਾਂ ਦੇ ਵਿੱਚ ਭੁਲੇਖੇ ਵੀ ਪੈ ਜਾਂਦੇ ਆ। ਕਈ ਵਾਰੀ ਆਪਾਂ ਕਹਿੰਦੇ ਜੀ ਇਹ ਤਾਂ ਕਹਾਣੀਆਂ ਟੋਟਕੜੇ ਜੁੜੇ ਹੁੰਦੇ ਆ। ਤੇ ਮੈਂ ਪੜ੍ਹ ਰਿਹਾ ਸੀ, ਗੁਰੂ ਸਾਹਿਬ ਨੇ ਕਿੱਡੀ ਵੱਡੀ ਕਿਰਪਾ ਕੀਤੀ ਬਾਬਾ ਬੰਦਾ ਸਿੰਘ ਬਹਾਦਰ ਤੇ। ਜਿਸ ਵੇਲੇ ਬੱਚੇ ਦੀ ਸ਼ਹਾਦਤ ਹੁੰਦੀ ਆ, ਕਾਲਜਾ ਕੱਢਿਆ ਜਾਂਦਾ, ਤੇ ਜਿਹੜਾ ਜਲਾਦ ਸੀ, ਜਿੱਲੇ ਮੂੰਹ 'ਚ ਪਾਉਣ ਲੱਗਾ ਤੇ ਖਿੜਖੜਾ ਕੇ ਬਾਬਾ ਬੰਦਾ ਸਿੰਘ ਬਹਾਦਰ ਹੱਸਿਆ। ਕਹਿੰਦਾ ਸ਼ਾਇਦ ਕੋਈ ਅਵਸਥਾ ਇਦਾਂ ਦੀ ਹੋ ਗਈ, ਜਿੱਦਾਂ ਆਪਾਂ ਕਹਿੰਦੇ ਨਾ ਬੈਰਾਗ 'ਚ ਆ ਗਈ। ਤੇ ਕਹਿੰਦਾ ਹੱਸਿਆ ਕਿਉਂ? ਕਹਿੰਦਾ ਇਸ ਕਰਕੇ ਹੱਸਿਆ, ਗੁਰੂ ਕਲਗੀਧਰ ਦੀ ਪਾਤਸ਼ਾਹ ਦੀ ਗੋਦ ਵਿੱਚ ਬਹਿ ਰਿਹਾ, ਛੋਟੇ ਸਾਹਿਬਜ਼ਾਦੇ ਵੀ ਐਸ ਉਮਰ ਦੇ ਸੀ। ਇਹ ਸਾਨੂੰ ਫਲਸਫਾ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਸੀ, ਜਿਹੜਾ ਜੁਗਾਂ ਜੁਗਾਂਤਰ ਚੱਲਦਾ ਰਹਿਣਾ, ਕਿਉਂਕਿ ਇਹ ਸਤਿਗੁਰੂ ਜੀ ਦੀ ਕਿਰਪਾ ਤੇ ਬਖਸ਼ਿਸ਼ ਦਸਮ ਪਾਤਸ਼ਾਹ ਨੇ ਫਿਰ ਇਹ ਮਨੁੱਖੀ ਹੱਕਾਂ ਹਕੂਕਾਂ ਨੂੰ ਇੱਕ ਲੜੀ ਵਿੱਚ ਪਰੋ ਕੇ ਸੰਪੂਰਨਤਾ ਬਖਸ਼ਿਸ਼ ਕੀਤੀ 1708 ਦੇ ਵਿੱਚ। ਅੱਜ ਕਈ ਵਾਰੀ ਸਿੱਖ ਭੁੱਲ ਜਾਂਦਾ। ਮੈਂ ਅਕਸਰ ਦੋ ਗੱਲਾਂ ਸਟੇਜ ਤੇ ਕਹਿਣਾ ਹੁੰਨਾ ਕਿ ਕਿਹੜੀ ਸਤਿਗੁਰੂ ਜੀ ਨੇ ਸਾਨੂੰ ਜੁਗਤੀ ਬਖਸ਼ਿਸ਼ ਕੀਤੀ। ਜਿਹੜੇ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ, ਤੇ ਗੁਰੂ ਨਾਨਕ ਦੇਵ ਪਾਤਸ਼ਾਹ ਆਪ ਤਾਂ ਸਰੀਰ ਕਰਕੇ ਹੈਗੇ ਹੀ ਆ ਨਾ, ਜੋਤੀ ਜੋਤ ਤਾਂ ਬਾਅਦ ਚ ਮਿਲੇ। ਤੇ ਸਤਿਗੁਰੂ ਜੀ ਨੇ ਉਹ ਵਿਧੀ ਜਿਹੜੀ ਚਲਾਈ ਸੀ, ਬਾਬਾ ਬੁੱਢਾ ਜੀ ਨੇ ਵਿਧੀ ਜਿਹੜੀ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਕਰ ਕਮਲਾਂ ਤੋਂ ਹੁਕਮ ਲੈ ਕੇ ਚਲਾਈ, ਦਸਮ ਪਾਤਸ਼ਾਹ ਨੇ ਉਹ ਵਿਧੀ ਸੰਪੂਰਨ ਕੀਤੀ। ਉਸ ਪਵਿੱਤਰ ਨੰਦੇੜ ਦੀ ਧਰਤੀ ਤੇ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਫਿਰ ਅੱਜ ਵੀ ਸਿੱਖ ਫੇਰ ਗੁਰੂ ਨੂੰ ਲੱਭੀ ਜਾਵੇ, ਸਿੱਖ ਅੱਜ ਵੀ ਭਰਮ ਭੁਲੇਖਿਆਂ 'ਚ ਤੁਰਿਆ ਰਹੇ, ਤੇ ਫਿਰ ਗੁਰੂ ਸਾਹਿਬ ਜੀ ਦੀ ਤਾਂ ਕੋਈ ਇਹਦੀ ਨਹੀਂ, ਇਹ ਸਾਡੀ ਆਪਣੀ ਕਮਜ਼ੋਰੀ ਆ। ਤੇ ਅੱਜ ਵੀ ਗੁਰੂ ਮੌਜੂਦ ਆ। ਕਈ ਵਾਰੀ ਸਵਾਲ ਵੀ ਆਪਾਂ ਕਰ ਲੈਂਦੇ ਆ ਕਿ ਦਸਾਂ ਪਾਤਸ਼ਾਹਾਂ ਦੀ ਜੋਤ ਕਿੱਦਾਂ ਤੇ ਗੁਰੂ ਕਿਵੇਂ? ਅੱਜ ਵੀ ਸਾਕਸ਼ਾਤ ਗੁਰੂ ਸਾਡੇ ਨਾਲ ਆ।
ਕਿਉਂਕਿ ਆਪਾਂ ਗੁਰੂ ਰਾਮਦਾਸ ਪਾਤਸ਼ਾਹ ਦੇ ਜਿਹੜੀ ਗੁਰਬਾਣੀ ਸਰਵਣ ਕਰਦੇ ਨਾ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ। ਫੇਰ ਸਤਿਗੁਰੂ ਜੀ ਕੀ ਪ੍ਰਤੱਖ ਗੁਰੂ ਨਿਸਤਾਰੇ। ਭਾਈ ਜਿਨ੍ਹਾਂ ਨੇ ਫੇਰ ਬਾਣੀ ਨੂੰ ਨਿਤਨੇਮੀ ਹੋ ਕੇ ਆਪਣੇ ਪਿੰਡੇ ਤੇ ਹੰਢਾਇਆ, ਸਤਿਗੁਰੂ ਜੀ ਨੇ ਸਾਕਸ਼ਾਤ ਸਾਡੇ ਤੇ ਕਿਰਪਾ ਕੀਤੀ। ਆਪਾਂ ਉਸ ਗੁਰੂ ਦਾ 350 ਸਾਲਾ ਸ਼ਤਾਬਦੀ ਇਹ ਗੁਰਪੁਰਬ ਮਨਾ ਰਹੇ ਹਾਂ। ਮੈਂ ਪਿੱਛੇ ਪਟਨੇ ਦੀ ਧਰਤੀ ਤੇ ਗਿਆ, ਹਜੂਰ ਸਾਹਿਬ ਦੀ ਧਰਤੀ ਤੇ ਗਿਆ, ਤੇ ਮੈਂ ਪੁੱਛਿਆ ਵੀ ਇਹ ਡਿਵੈਲਪਮੈਂਟ ਬੜੀ ਹੋਈ ਆ, ਅੱਜ ਸਰਕਾਰਾਂ ਭੁੱਲ ਗਈਆਂ, ਸਰਕਾਰੀ ਨਕਸ਼ੇ ਦੇ ਵਿੱਚ ਧਰਮ ਨੂੰ ਵੀ ਨਾਲ ਇਹ ਗਰਸੀ ਜਾ ਰਹੇ ਆ। ਇਹ ਕਨਸੈਪਟ ਨਹੀਂ ਸੀ ਕਦੇ ਵੀ ਐਵੇਂ ਦਾ ਕਿ ਉੱਥੇ ਮੈਂ ਪਟਨੇ ਪੁੱਛਿਆ, ਕਹਿੰਦੇ ਜੀ ਨਿਤੀਸ਼ ਕੁਮਾਰ ਹੋਣੀਂ 2100 ਕਰੋੜ ਰੁਪਈਆ ਡਿਵੈਲਪਮੈਂਟ ਤੇ ਲਾਇਆ। ਤੇ ਜਿਹੜੀ ਇਸ ਹਜੂਰ ਸਾਹਿਬ ਦੀ ਧਰਤੀ 2008 ਦੇ ਵਿੱਚ 1200 ਕਰੋੜ ਰੁਪਈਆ ਉਸ ਸਰਕਾਰ ਨੇ ਉਸ ਵੇਲੇ ਦੀ ਨੇ ਲਾਇਆ। ਤੇ ਜਿਹੜੀਆਂ ਧਰਮ ਦੀਆਂ ਗਤੀਵਿਧੀਆਂ ਸੀ, ਧਰਮ ਦੇ ਜਿੰਨੇ ਸਮਾਗਮ ਸੀ, ਉੱਥੇ ਵੀ ਜਿਹੜੇ ਪਟਨਾ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪਟਨਾ ਸਾਹਿਬ ਬੋਰਡ ਨੇ ਰਲ ਕੇ ਮਨਾਏ, ਤੇ ਹਜੂਰ ਸਾਹਿਬ ਵੀ। ਤੇ ਸਰਕਾਰ ਦਾ ਕੀ ਕਾਰਜ ਸੀ? ਅੱਜ ਪੰਜਾਬ ਦੀ ਸਰਕਾਰ ਪੈਚ ਲਾਉਣ ਤੋਂ ਬਿਲਕੁਲ ਮੁਨਕਰ ਆ। ਭਾਵੇਂ ਆ ਮੈਂ ਇੱਥੇ ਬੈਠਾ ਦਿੱਲੀ ਦੇ ਵਿੱਚ, ਇਹ ਮੈਂ ਤਾਂ ਗੱਲ ਕਰ ਰਿਹਾ, ਮੈਂ ਕਹਿੰਦਾ ਉੱਥੇ ਵੀ ਆ ਕਿ ਧਾਰਮਿਕ ਕਾਰਜ ਸ਼੍ਰੋਮਣੀ ਕਮੇਟੀ ਨੂੰ ਕਰਨ ਦਿਓ। ਅਸੀਂ ਤੁਹਾਨੂੰ ਸੱਦਾ ਦਿੰਨੇ ਖੁੱਲ੍ਹਾ, ਤੁਸੀਂ ਵਜ਼ੀਰ ਵੀ ਆਓ, ਮੁੱਖ ਮੰਤਰੀ ਵੀ ਆਵੇ, ਉਹ ਧਾਰਮਿਕ ਸਮਾਗਮਾਂ ਦੇ ਵਿੱਚ ਚੱਲੇ ਜਿੱਥੇ ਮਰਿਆਦਾ ਦਾ ਪਾਲਣਾ ਹੁੰਦਾ। ਤੇ ਜਿਹੜੇ ਸਰਕਾਰ ਫਿਰ ਇਦਾਂ ਦੇ ਕਾਰਜ ਕਰੇ, ਉਹ ਪਿੱਛੇ ਤੋਰਿਆ ਸੀ ਨਾ ਆਪਣੇ ਸ਼੍ਰੀਨਗਰ ਦੇ ਵਿੱਚ, ਫਿਰ ਕੀ ਹਾਲ ਹੋਇਆ ਸੀ। ਤੇ ਹੁਣ ਕੀ ਕਰ ਰਹੇ ਵੀ ਧਾਰਮਿਕ ਰਹਿਬਰਾਂ ਨੂੰ ਲੈ ਕੇ, ਆ ਡਾਕਟਰ ਪਰਮਵੀਰ ਸਿੰਘ ਜੀ ਬੈਠੇ ਆ ਸਾਡੇ ਸਤਿਕਾਰਯੋਗ, ਇੱਕ ਦੋ ਮੀਟਿੰਗਾਂ ਵੀ ਅਟੈਂਡ ਕਰਕੇ ਆਏ ਆ, ਉਹਨਾਂ ਨੂੰ ਮੋਹਰੇ ਲਾ ਕੇ ਤੇ ਮੋਹਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੁਣੀ ਹੋਈ ਸੰਸਥਾ ਆ, ਸਰਕਾਰ ਵੀ ਚੁਣੀ ਹੋਈ ਤੇ ਧਾਰਮਿਕ ਸੰਸਥਾ ਵੀ ਚੁਣੀ ਹੋਈ ਆ। ਤੇ ਅਸੀਂ ਤਾਂ ਖੁੱਲ੍ਹਾ ਨੇਂਦਾ ਦਿੰਨੇ ਵੀ ਭਾਈ ਆਓ, ਉਹ ਜਿਹੜੀ ਗੜ੍ਹਸ਼ੰਕਰ ਤੋਂ ਆਨੰਦਪੁਰ ਨੂੰ ਆਉਂਦੀ, 3 ਸਾਲ ਹੋ ਗਏ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਕਰਦਿਆਂ ਨੂੰ, ਤੁਹਾਡੀ ਅੱਖ ਨਹੀਂ ਖੁੱਲ੍ਹੀ। ਸਤਲੁਜ ਦਾ ਜਿਹੜਾ ਪੁਲ ਆ, ਭਾਵੇਂ ਅੱਜ ਦਾ ਇਹ ਟੌਪਿਕ ਨਹੀਂ, ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਸਰਕਾਰਾਂ ਕੀ ਕਰਦੀਆਂ। ਸਤਲੁਜ ਦਾ ਪੁਲ ਆ, ਜਾ ਕੇ ਦੇਖੋ, 1.5-1.5 ਫੁੱਟ ਨੀਵੇਂ ਖੱਡੇ ਪਏ ਆ, ਮਿੱਟੀ ਤੱਕ ਨਹੀਂ, ਪੱਥਰ ਤੱਕ ਨਹੀਂ ਪੈ ਰਿਹਾ। ਸਰਕਾਰਾਂ ਦੇ ਕਾਰਜ ਧਰਮ ਨੂੰ ਨਹੀਂ ਚਲਾਉਣ ਨੂੰ ਹੁੰਦੇ, ਲੋਕਾਂ ਦੀ ਜਿਹੜੀ ਆਪਣੇ ਜਿਹਨਾਂ ਚੁਣਿਆ ਹੁੰਦਾ ਉਹ ਲੋਕਾਂ ਦੀਆਂ ਲੋਕ ਨੀਤੀਆਂ ਲਈ ਹੁੰਦੀਆਂ। ਪਰ ਅੱਜ ਆਪਾਂ ਭੁੱਲ ਭੁਲੇਖੇ ਖਾ ਗਏ, ਆਪਾਂ ਮੂਹਰੇ ਰਾਜਨੀਤੀ ਰੱਖ ਲਈ, ਧਰਮ ਪਿੱਛੇ ਡਿੱਗ ਗਿਆ ਤੇ ਕਈ ਵਾਰੀ ਸਾਡੀਆਂ ਵੀ ਕਮਜ਼ੋਰੀਆਂ ਹੁੰਦੀਆਂ, ਅਸੀਂ ਪਛੜ ਵੀ ਜਾਂਦੇ ਹਾਂ। ਸੋ ਗੁਰੂ ਸਾਹਿਬ ਕਿਰਪਾ ਕਰਨ, ਇੱਕ ਗੱਲ ਚੇਤੇ ਰੱਖੇ ਕਿ ਆਹ ਜਿਹੜੀ ਬਾਰ-ਬਾਰ ਗੱਲ ਇੱਥੋਂ ਦੁਹਰਾਈ ਜਾ ਰਹੀ ਆ। ਦੇਖੋ, ਜੇ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਕਹਿੰਦੇ ਆ ਤੇ ਅਸੀਂ ਰਿਹਾਈ ਕੋਈ ਹੱਕ ਮਤਲਬ ਕੋਈ ਭੀਖ ਮੰਗਦੇ ਆ? ਦੱਸੋ ਮੈਨੂੰ ਸਾਰੇ।
33 ਸਾਲ, 34 ਸਾਲ ਕੋਈ ਇਸ ਦੇਸ਼ ਦਾ ਮੁਲਕ ਕੋਈ ਦਿੰਦਾ ਇਜਾਜ਼ਤ? ਤੁਸੀਂ ਸਾਰੇ ਵਿਦਵਾਨ ਬੈਠੇ ਆ, ਮੈਂ ਵਕੀਲ ਆ, 20 ਸਾਲ ਦੀ ਉਮਰ ਕੈਦ ਹੋਵੇ, 20 ਸਾਲ ਤੋਂ ਬਾਅਦ ਛੁੱਟੀ ਹੋ ਜਾਂਦੀ ਆ। ਉਹਦੇ ਵਿੱਚ ਪਰੋਲਾਂ ਪੈਂਦੀਆਂ, ਦੂਜਾ ਪੈ ਕੇ 14 ਸਾਲਾਂ 'ਚ ਬੰਦਾ ਆ ਜਾਂਦਾ। ਤੇ ਸਰਦਾਰ ਗੁਰਦੀਪ ਸਿੰਘ ਖਾਲੜਾ ਤਾਂ 34ਵੇਂ ਸਾਲ 'ਚ ਚਲੇ ਗਿਆ, ਦਵਿੰਦਰਪਾਲ ਭੁੱਲਰ 30ਵੇਂ ਸਾਲ 'ਚ ਚਲੇ ਗਿਆ। ਆ ਮੈਂ ਭਾਈ ਬਲਵੰਤ ਸਿੰਘ ਜੀ ਰਾਜੋਆਣੇ ਦੀ ਮੁਲਾਕਾਤ ਕਰਕੇ ਆਇਆ, 30ਵੇਂ ਸਾਲ 'ਚ ਚਲ ਗਏ। ਤੇ 18 ਸਾਲ ਲਗਾਤਾਰ ਫਾਂਸੀ ਦੀ ਚੱਕੀ 'ਚ ਬੈਠੇ ਆ। ਅਸੀਂ ਕਹਿੰਦੇ ਆ ਸਾਡੇ ਨੂੰ ਇਨਸਾਫ ਦਿਓ, ਅਸੀਂ ਭੀਖ ਨਹੀਂ ਮੰਗਦੇ, ਇਨਸਾਫ ਦਿਓ। ਇਨਸਾਫ ਕੀ ਆ ਕਿ ਰਾਜੋਆਣਾ ਸਾਹਿਬ ਦੀ ਫਾਂਸੀ ਮਾਫ ਕਰਨੀ ਸੀ। ਤੇ ਮੈਂ ਹੁਣ ਮੁਲਾਕਾਤ ਕਰਕੇ ਵੀ ਆਇਆ, ਜਿਹੜੀ ਹੁਣੇ ਗੱਲ ਕੀਤੀ ਆਪਾਂ, ਰਸਤੋਗੀ ਸਾਹਿਬ ਵੱਡੇ ਵਕੀਲ ਕੀਤੇ ਆ, ਉਹ ਹੁਣ ਦੇ ਨਹੀਂ ਕੀਤੇ, ਬਹੁਤ ਲੰਬੇ ਅਰਸੇ ਦੇ ਸਾਡਾ ਕੇਸ ਉਹ ਹੀ ਭੁਗਤ ਰਹੇ ਆ। ਲੰਬੇ ਅਰਸੇ ਦੇ ਸਾਰੇ ਉਹ ਕੇਸ ਦੀ ਪੈਰਵੀ ਉਹ ਕਰ ਰਹੇ ਆ। ਤੇ ਜੇ ਕੌਮ ਸਮੁੱਚੀ, ਮੈਂ ਇਹ ਕਹਿੰਦਾ ਆ ਝੀਂਡਾ ਸਾਹਿਬ ਬੈਠੇ, ਦਿੱਲੀ ਕਮੇਟੀ ਕੋਈ ਵੀ ਬੰਨੋ ਗਿਰੀਆਂ ਨਾ ਲਾਓ, ਇੱਕ ਗੱਲ ਕਰ ਲਈਏ ਆਪਾਂ ਇਕੱਠੇ ਹੋ ਕੇ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਕੇ ਤੁਰੀਏ, ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਕੇ ਤੁਰੀਏ, ਇਹ ਬੰਦੀ ਸਿੰਘਾਂ ਨੂੰ ਸਤਿਗੁਰੂ ਜੀ ਰਿਹਾ ਕਰਾਓ ਲੈ ਆ ਜਾਣਗੇ। ਗਵਾਲੀਅਰ ਦੇ ਕਿਲੇ ਤੋਂ ਸਤਿਗੁਰੂ ਜੀ ਨੇ ਇਹ ਕੀਤਾ ਸੀ ਕਾਰਜ। ਪਰ ਅੱਜ ਆਪਾਂ ਬੋਲਦੇ ਉਹ ਬੋਲੀ ਜਿਹੜੀ ਸਰਕਾਰ ਨੂੰ ਚੰਗੀ ਲੱਗੇ, ਤੇ ਸਰਕਾਰਾਂ ਨੂੰ ਤਾਂ ਭਾਈ ਫਿਰ ਲੋਕਤੰਤਰ ਦਾ ਵੋਟਾਂ ਦੇਖਣੀਆਂ ਹੁੰਦੀਆਂ ਵੀ ਕਿੱਥੇ ਵੱਧ ਤੇ ਕਿੱਥੇ ਘੱਟ ਮਿਲਦੀਆਂ, ਤੇ ਉਹ ਇਹੋ ਹੀ ਪੈਮਾਨਾ ਲਾਉਂਦੇ ਚਲੇ ਜਾਣਗੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਪਰਉਪਕਾਰ ਕਰਕੇ ਆਪਾਂ ਇਸ ਹਿੰਦੁਸਤਾਨ ਦੀ ਧਰਤੀ ਤੇ ਬੈਠੇ ਹਾਂ। ਗੁਰੂ ਸਾਹਿਬ ਨੇ ਸਿੱਖ ਪੰਥ ਦੀ ਸਾਜਨਾ ਕਰਕੇ ਸਿੱਖਾਂ ਨੂੰ ਇੱਕ ਬਹੁਤ ਸੁਖਾਲਾ ਰਸਤਾ ਪ੍ਰਦਾਨ ਕੀਤਾ ਸੀ। ਦੇਖੋ ਅਰਦਾਸ ਗੁਰੂ ਸਾਹਿਬ ਨੇ ਕਿੱਡੀ ਵੱਡੀ, ਮੈਂ ਕਹਿੰਦਾ ਮਹਾਨ ਸਿੱਖਾਂ ਦੀਆਂ ਕਿੰਨੀਆਂ ਕੁ ਕੁਰਬਾਨੀਆਂ ਕਰਾਂ, ਕਿਉਂਕਿ ਬਾਕੀਆਂ ਨੇ ਵੀ ਬੋਲਣਾ। ਕਿ ਮੇਰੇ ਕੋਲ ਇੱਕ ਵਾਰੀ ਕੈਲੀਫੋਰਨੀਆ ਤੋਂ ਇੱਕ ਡਾਕਟਰ ਆਇਆ, ਡੈਂਟਲ ਡਾਕਟਰ ਆ। ਉਹ ਮੈਨੂੰ ਕਹਿੰਦਾ ਵੀ ਮੈਂ ਹਰ ਸਾਲ 3 ਵਾਰੀ ਲਾਹੌਰ ਦੀ ਲਾਇਬ੍ਰੇਰੀ ਵਿੱਚ ਜਾਂਦਾ। ਤੇ ਮੈਂ ਕਿਹਾ ਉੱਥੋਂ ਲੱਭਦਾ ਕੀ ਆ? ਬਿਲ ਬਿਲ ਅੱਖਾਂ ਚੋਂ ਪਾਣੀ ਜਾਣ ਲੱਗ ਪਿਆ। ਕਹਿੰਦਾ ਮੈਂ ਧਾਮੀ ਸਾਹਿਬ ਉੱਥੇ ਜਾ ਕੇ ਦੇਖਿਆ, 1920 ਤੋਂ ਲੈ ਕੇ 1930 ਤੱਕ, 26 ਚ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪਹਿਲੀ ਚੋਣ ਹੁੰਦੀ ਆ। 10 ਸਾਲ ਮਹੰਤਾਂ ਨੇ ਤੇ ਮਹੰਤਾਂ ਦੇ ਖਿਲਾਫ ਪਹਿਲੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ 10 ਸਾਲ ਲੜਾਈ ਲੜੀ, ਅੱਧੀਆਂ ਅੱਧੀਆਂ ਜਾਇਦਾਦਾਂ ਹੀ ਵੇਚ ਦਿੱਤੀਆਂ। ਕਿਵੇਂ ਦੇ ਯਾਰ ਉਹ ਸਿੱਖ ਸੀ, ਕਿਵੇਂ ਗੁਰੂ ਨੂੰ ਸਮਰਪਿਤ ਸੀ। ਕਹਿੰਦਾ ਮੇਰੇ ਉਹ ਨਾਲੇ ਮੈਨੂੰ ਗੱਲਾਂ ਦੱਸੇ, ਨਾਲੇ ਉਹਦੀਆਂ ਅੱਖਾਂ 'ਚੋਂ ਪਾਣੀ ਜਾਵੇ। ਕਹਿੰਦਾ ਉੱਥੇ ਲਾਇਬ੍ਰੇਰੀ ਆ, ਉਹ ਲਾਇਬ੍ਰੇਰੀ ਬੋਲਦੀ ਆ। ਤੇ ਮੈਂ ਕਹਿੰਦਾ ਜੇ ਡਿਜੀਟਾਈਜੇਸ਼ਨ ਦੀ ਗੱਲ ਕੀਤੀ ਤਾਂ ਉਹ ਕਹਿੰਦੇ ਕਰ ਨਹੀਂ ਦੇਣੀ। ਇਹ ਸਾਡਾ ਇਤਿਹਾਸ ਆ, ਇਹ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਸੀ। ਤੇ ਉਹ ਮਹਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂ ਕਹਿੰਦਾ ਹੁੰਨਾ ਧਾਮੀ ਵਰਗਾ ਕੋਈ ਕਮਜ਼ੋਰ ਪ੍ਰਧਾਨ ਆ ਸਕਦਾ, ਸੰਸਥਾ ਨੂੰ ਮਾੜੀ ਨਾ ਕਰੀਏ। ਜਿਹੜੇ ਆਪਾਂ ਸ਼੍ਰੋਮਣੀ ਕਮੇਟੀ ਨੂੰ ਢਹਿ ਕੇ ਗੱਲਾਂ ਸ਼ੁਰੂ ਕਰ ਦਿੰਨੇ ਆ, ਹੁਣ ਆਹ ਹਾਲ ਆ ਕਿੱਡਾ ਵੱਡਾ ਇਹ, ਮੇਰਾ ਖਿਆਲ ਇਹਦੇ ਚ 20-25 ਹਾਲ ਹੋਣੇ ਸਰਨਾ ਸਾਹਿਬ, 20-25 ਹਾਲ ਹੋਣੇ ਇਹਦੇ ਵਿੱਚ।
ਤੇ 20-25 ਦੇ ਵਿੱਚ ਤਾਂ ਸਾਰੇ ਕਾਰਜ ਨਹੀਂ ਨਾ ਹੁੰਦੇ। ਇੱਕ ਗੱਲ ਨੂੰ ਇੱਕ ਨਗਾਤੀ ਲਾ ਕੇ ਦੇ ਤੇਰੇ ਦੀ, ਦੇ ਤੇਰੇ ਦੀ। ਉਹ ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਤੁਸੀਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਓ, ਉਹ ਪੋਜ਼ਿਟਿਵਿਟੀ ਵੱਲ ਨੂੰ ਚੱਲੀਏ, ਨੈਗੇਟਿਵਿਟੀ ਵੱਲ ਨੂੰ ਨਾ ਚੱਲੀਏ। ਪੋਜ਼ਿਟਿਵਿਟੀ ਕੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਰਮੌਰ ਜਥੇਬੰਦੀ ਆ। ਅਸੀਂ ਤੁਹਾਡਾ ਵੀ ਸਤਿਕਾਰ ਕਰਦੇ, ਜਿੰਨੀਆਂ ਵੀ ਕਮੇਟੀਆਂ ਬਣੀਆਂ ਤੁਹਾਡਾ ਸਤਿਕਾਰ ਕੀਤਾ, ਪਰ ਭਾਵੇਂ ਅੱਜ ਦਾ ਵਿਸ਼ਾ ਨਹੀਂ ਇੱਥੇ ਬੋਲਣ ਦਾ, ਉਹਨਾਂ ਕਮੇਟੀਆਂ ਦਾ ਫਿਰ ਕੀ ਹਾਲ ਹੋਇਆ ਉਹ ਮੈਨੂੰ ਉਹ ਵੀ ਭਲੀ ਭਾਂਤ ਉਹ ਵੀ ਜਾਣਦੇ ਤੇ ਮੈਂ ਵੀ ਜਾਣਦਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਸਾਹਿਬ ਦੇ ਇਸ ਸ਼ਹੀਦੀ ਦਿਹਾੜੇ ਨੂੰ ਮਨਾਉਣਾ ਵੀ ਆ, ਸ਼ਹੀਦੀ ਗੁਰਪੁਰਬ ਨੂੰ, ਤੇ ਵਸਾਉਣਾ ਵੀ ਆ। ਵਸਾਉਣਾ ਕੀ ਆ, ਬੜੀ ਸੋਹਣੀ ਗੱਲ ਕਰਕੇ ਗਏ ਡਾਕਟਰ ਦਵਿੰਦਰ ਸਿੰਘ ਹੋਣੀ, ਕਿਉਂਕਿ ਡਾਕਟਰ ਇਕਬਾਲ ਸਿੰਘ ਜੀ ਦੀ ਬੜੀ ਵੱਡੀ ਘਾਲਣਾ ਸੀ ਬੜੂ ਸਾਹਿਬ ਦੀ ਅਕੈਡਮੀ ਖੜ੍ਹੀ ਕਰਨੀ ਸਾਰਾ ਕਾਰਜ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਲਿਖਿਆ ਸੀ ਪ੍ਰੋਗਰਾਮ ਵੀ ਅਨੰਦਪੁਰ ਸਾਹਿਬ ਵੱਡਾ ਇੱਕ ਸਮਾਗਮ ਅੰਮ੍ਰਿਤ ਸੰਚਾਰ ਦਾ ਕਰਾਂਗੇ। ਫਿਰ ਅਸੀਂ ਸੋਚਿਆ ਵੀ ਲੋਕਾਂ ਨੂੰ ਲਿਆਉਣ ਤੇ ਲਿਜਾਣ ਦਾ ਸਿਸਟਮ ਔਖਾ ਹੋਊਗਾ। ਅੱਜ ਤਖਤ ਦਮਦਮਾ ਸਾਹਿਬ ਤੇ 8000 ਤੋਂ ਵੱਧ ਪ੍ਰਾਣੀ ਅੰਮ੍ਰਿਤ ਛਕ ਚੁੱਕੇ ਆ।
ਬੋਲੇ ਸੋ ਨਿਹਾਲ।
ਸ਼੍ਰੀ ਅਕਾਲ ਤਖਤ ਸਾਹਿਬ ਦੀ ਉਸ ਪਵਿੱਤਰ ਫਜ਼ੀਲਤ ਤੋਂ ਹਰ ਬੁੱਧਵਾਰ ਤੇ ਐਤਵਾਰ ਅੰਮ੍ਰਿਤ ਸੰਚਾਰ ਹੁੰਦਾ, ਨਿਰੰਤਰ ਜਾਰੀ ਆ। ਤੇ ਜਿਹੜੀ ਅਨੰਦਪੁਰ ਦੀ ਧਰਤੀ ਆ, ਉੱਥੇ 21 ਤਰੀਕ ਤੋਂ ਅੰਮ੍ਰਿਤ ਸੰਚਾਰ ਰੋਜ਼ਾਨਾ ਹੋਣਾ, 30 ਤਰੀਕ ਤੱਕ ਰੋਜ਼ਾਨਾ ਅੰਮ੍ਰਿਤ ਸੰਚਾਰ ਹੋਇਆ ਕਰਨਾ। ਇੱਕ ਯਾਦਦਾਸ਼ਤ ਰਹੂਗੀ ਕਿ 350 ਸਾਲਾ ਗੁਰੂ ਸਾਹਿਬ ਦਾ ਸ਼ਹਾਦਤ ਗੁਰਪੁਰਬ ਮਨਾਇਆ ਸੀ, ਮੈਂ ਉਦੋਂ ਅੰਮ੍ਰਿਤ ਛਕਿਆ ਸੀ। ਸੋ ਉੱਥੇ ਜਿਹੜੇ ਸਮਾਗਮ ਆ, ਉਹ 23 ਤਰੀਕ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਆਪਾਂ ਗੁਰਿਆਈ ਦਿਵਸ ਮਨਾਉਣਾ, ਅਖੰਡ ਪਾਠਾਂ ਦੇ ਭੋਗ। ਉਹ ਤੋਂ ਬਾਅਦ ਫਿਰ ਸਾਡੇ ਬੁਲਾਰੇ ਹੋਣਗੇ, ਸਾਰੇ ਟਕਸਾਲਾਂ ਦੇ ਬੁਲਾਰੇ ਹੋਣਗੇ, ਹੋਰ ਸਾਡੇ ਬੁਲਾਰੇ ਆਉਣਗੇ, ਉਹਦੇ ਵਿੱਚ ਉਹ ਹਾਜ਼ਰੀ ਭਰਨਗੇ। ਉਹਦੇ ਵਿੱਚ ਭਾਈ ਜਸਵੰਤ ਸਿੰਘ ਪਰਵਾਨਾ ਵੀ ਆਉਣਗੇ। ਤੇ 24 ਤਰੀਕ ਨੂੰ ਸਾਡੇ ਬੱਚਿਆਂ ਦੇ ਵੱਡੇ ਸਮਾਗਮ ਤੇ ਰਾਗ ਦਰਬਾਰ, ਤੇ 25 ਨੂੰ ਫਿਰ ਵੱਡਾ ਸਮਾਗਮ, ਉਹਦੇ ਵਿੱਚ ਵੀ ਸਾਰੀ ਦਿਹਾੜੀ ਦੇ ਪ੍ਰੋਗਰਾਮ ਆ। ਤੇ ਫਿਰ 25 ਨੂੰ ਇੱਕ ਨਗਰ ਕੀਰਤਨ ਵੀ ਇਸ ਧਰਤੀ ਤੋਂ ਤੁਰਨਾ। ਇੱਕ ਨਗਰ ਕੀਰਤਨ ਤਾਂ ਹੁਣ ਆ ਰਿਹਾ, ਜਿਹੜੀ ਹੁਣ ਇੱਥੇ ਗੱਲ ਕਰਕੇ ਗਏ ਆ। ਮੈਂ ਬਹੁਤ ਬਹੁਤ ਥਾਵਾਂ ਤੇ ਜਾ ਕੇ ਆਇਆ ਨਾਲ, ਤੇ ਮੈਨੂੰ ਐਵੇਂ ਮਹਿਸੂਸ ਹੁੰਦਾ ਸੀ ਜਿੱਦਾਂ ਸਾਰੇ ਸਿੱਖ ਪੰਜਾਬ ਤੋਂ ਇਸ ਦੱਖਣ ਦੀ ਧਰਤੀ ਤੇ ਆ ਗਏ। ਤਿਲ ਸਿੱਟਣ ਨੂੰ ਕਿਤੇ ਥਾਂ ਨਹੀਂ, ਲੋਕਾਂ ਦੇ ਵਿੱਚ ਐਡਾ ਵੱਡਾ ਜਲੌ। ਜਿਹੜਾ ਆਪਣਾ ਧੋਬੜੀ ਸਾਹਿਬ ਸਥਾਨ, ਉੱਥੇ ਸਿਰਫ ਦੋ ਸਿੱਖ ਪਰਿਵਾਰ ਆ, ਬਾਕੀ ਉੱਥੇ ਪਰਿਵਾਰ ਆਲੇ ਦੁਆਲੇ ਤਾਂ ਹੈਗੇ ਗੁਹਾਟੀ ਵਾਲੀ ਸਾਈਡ ਨੂੰ। ਉਹ ਦੋ ਪਰਿਵਾਰ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਚਲਾ ਰਹੇ ਆ। ਡਾਕਟਰ ਦਲਜੀਤ ਸਿੰਘ ਉਹ ਗੁਹਾਟੀ ਤੋਂ ਉਹਦੇ ਪ੍ਰਧਾਨ ਆ। ਤੇ ਮੈਂ ਜਿਹੜੇ ਲੰਗਰ 'ਚ ਗਿਆ, ਮੈਂ ਕਿਹਾ ਵਾਹ ਗੁਰੂ ਤੇਗ ਬਹਾਦਰ ਪਾਤਸ਼ਾਹ ਤੇਰੀ ਕਿੱਥੇ ਕਿੱਥੇ ਕੀ ਕੀ ਅਸੀਂ ਕਹਿ ਸਕਦੇ ਹਾਂ। ਤੇ ਮੁਸਲਮਾਨ ਲੰਗਰ ਬਣਾ ਰਹੇ ਤੇ ਛਕਾ ਵੀ ਰਹੇ ਆ। ਇਹ ਮਨੁੱਖੀ ਹੱਕ ਹਕੂਕ ਤਾਂ ਗੁਰੂ ਸਾਹਿਬ ਜੀ ਨੇ ਕਰਦੇ ਬਰੋਬਰ ਕਰ ਦਿੱਤੇ ਸੀ। ਉਹ ਸਾਰੇ ਤਿਆਰ ਵੀ ਕਰਦੇ ਆ, ਹਿੰਦੂ ਧਰਮ ਵਾਲੇ ਵੀ ਜਾਂਦੇ, ਉਹ ਵੀ ਸਾਰੇ ਉੱਥੇ ਤਿਆਰ ਕਰਦੇ। ਤੇ ਮੈਨੂੰ ਉਹ ਦੱਸੇ ਵੀ ਆਸਥਾ ਏਡੀ ਵੱਡੀ ਆ, ਚਾਹੇ ਹਿੰਦੂ ਹੋਵੇ, ਚਾਹੇ ਮੁਸਲਮਾਨ ਹੋਵੇ, ਚਾਹੇ ਸਿੱਖ ਹੋਵੇ, ਕੋਈ ਨਵਾਂ ਕਾਰ ਸ਼ੁਰੂ ਕਰੇ, ਨਵਾਂ ਕਾਰੋਬਾਰ ਸ਼ੁਰੂ ਕਰੇ, ਪਹਿਲਾਂ ਇੱਥੇ ਅਰਦਾਸ ਹੁੰਦੀ ਆ।
ਇਹ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਆਪ ਵਰਤ ਰਹੇ ਆ। ਸੋ ਕਿਰਪਾ ਕਰਨ ਸਤਿਗੁਰੂ ਜੀ। ਬੋਲਣ ਨੂੰ ਤਾਂ ਹੋਰ ਵੀ ਬਹੁਤ ਕੁਝ ਤੁਹਾਡੇ ਨਾਲ ਸਾਂਝਾ ਕੀਤਾ ਜਾ ਸਕਦਾ, ਪਰ ਮੈਂ ਸਮਝੂਗਾ ਬੇਇਨਸਾਫੀ ਆ, ਕਿਉਂਕਿ ਬੁਲਾਰਿਆਂ ਨੇ ਜਿਹੜਿਆਂ ਨੇ ਆਪਾਂ ਕਾਲ ਕੀਤਾ, ਉਹਨਾਂ ਨੇ ਵੀ ਬਹੁਤ ਸਾਰਾ ਤੁਹਾਡੇ ਨਾਲ ਗੁਰ ਇਤਿਹਾਸ, ਇਹ ਸਿੱਖ ਇਤਿਹਾਸ ਤੇ ਹੋਰ ਸਾਰੀਆਂ ਗੱਲਾਂ ਸਾਂਝੀਆਂ ਕਰ ਰਹੀਆਂ। ਸੋ ਮੈਂ ਅੰਤ ਦੇ ਵਿੱਚ ਧੰਨਵਾਦ ਕਰਦਾ ਆਪਣੇ ਵੀਰ ਸਰਦਾਰ ਪਰਮਜੀਤ ਸਿੰਘ ਸ਼ਰਨਾ ਜੀ ਦਾ, ਜਿਨ੍ਹਾਂ ਨੇ ਤੇ ਸਰਦਾਰ ਮਨਜੀਤ ਸਿੰਘ ਜੀ ਕੇ, ਕਿਉਂਕਿ ਇਹ ਇੱਕ ਲੀਹ ਹੁੰਦੀ ਜਿਹੜੀ ਨਾ, ਜਿਹੜੇ ਪੰਥ ਦੀ ਕਿਸੇ ਨੂੰ ਜਾਂ ਕਹਿੰਦੇ ਨਾ ਕਿਸੇ ਨੂੰ ਕੋਈ ਆਦਤ ਪੈ ਜਾਏ, ਗੇਜਾ ਪੈ ਜਾਏ, ਉਹ ਫਿਰ ਗੇਜਾ ਉਧਰ ਨੂੰ ਚੱਲਦਾ। ਚਾਹੇ ਕਈ ਪੁਰਾਣੇ ਵੇਲੇ ਸੀ ਪਸ਼ੂ ਆ ਬੈਠੇ ਬਲਦੇਵ ਸਿੰਘ ਕਾਇਮਪੁਰੀ ਹੋਣੀ, ਉਹ ਲੋਕਾਂ ਨੇ ਪਹਾੜਾ ਢੋਂਦੇ ਹੁੰਦੇ ਸੀ ਤੇ ਉਹ ਗੱਡੇ ਤੇ ਲੱਗੇ ਹੁੰਦੇ ਸੀ ਪਸ਼ੂ, ਜਿੱਥੇ ਚਾਹ ਆਉਣੀ ਹੋਣੀ ਮੱਲੋ ਮੱਲੀ ਉਹਨੂੰ ਸੁੱਤਾ ਵੀ ਹੋਵੇ ਤੇ ਜਾ ਕੇ ਖੜੇ ਕਰ ਦੇਣੇ। ਇਹਨਾਂ ਨੂੰ ਪੰਥ ਦੀਆਂ ਲੀਹਾਂ ਦਾ ਗੇਜਾ ਪਿਆ ਆ, ਘਾਸਾ ਪਿਆ ਆ, ਤੇ ਪਰੰਪਰਾ ਦੇ ਤੌਰ ਤੇ ਪੂਰੇ ਤੌਰ ਤੇ ਨਾਲ ਖੜੇ ਆ। ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਵੀ ਸਾਰਿਆਂ ਨੂੰ ਸੁਮੱਤ ਆਵੇ। ਡਾਕਟਰ ਜਸਪਾਲ ਸਿੰਘ ਜੀ, ਪਰਮਵੀਰ ਸਿੰਘ ਜੀ, ਮੇਰਾ ਕੇਸੀ ਸਿੰਘ ਜੀ, ਜਿਹੜੇ ਬਾਕੀ ਸਾਰੇ ਮਠਾਰੂ ਸਾਹਿਬ ਸਾਡੇ ਸਤਿਕਾਰਯੋਗ ਮੈਂਬਰ ਵੀ ਆ ਦਿੱਲੀ ਤੋਂ, ਬਹੁਤ ਵਧੀਆ ਕੰਮ ਚਲਾ ਰਹੇ। ਨਾਲ ਗੌਰੇ ਮਸਕੀਨ ਜੀ, ਜਥੇਦਾਰ ਰਣਜੀਤ ਸਿੰਘ ਜੀ ਗੌਰੇ ਮਸਕੀਨ ਬੜੇ ਧਨੀ ਆ, ਗੁਰੂ ਪਾਤਸ਼ਾਹ ਨੇ ਕਥਾ ਦਾ ਬੜਾ ਵੱਡਾ ਖਜ਼ਾਨਾ ਬਖਸ਼ਿਸ਼ ਕੀਤਾ ਆ। ਬਾਬਾ ਤਰਲੋਕ ਸਿੰਘ, ਬਾਬਾ ਆਪਣੇ ਤਰਲੋਕੇ ਵਾਲੇ ਗੁਰਮੀਤ ਸਿੰਘ ਜੀ ਤਰਲੋਕੇ ਵਾਲੇ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਮੈਂਬਰ ਆ ਤੇ ਸਾਡੇ ਇੱਥੇ ਦਿੱਲੀ ਦੇ ਵੀ, ਆਪਣੇ ਹਰਿਆਣੇ ਦੇ ਵੀ ਮੈਂਬਰ ਆ। ਪਰ ਇੱਕੋ ਹੀ ਆ ਕਿ ਗੁਰਮਤਿ ਆਸ਼ੇ ਅਨੁਸਾਰ ਚਾਹੇ ਹਰਿਆਣੇ ਆ ਚਾਹੇ ਵਿੱਚ ਆਪਣੇ ਇੱਧਰ ਆਪਣੇ ਸ਼੍ਰੋਮਣੀ ਕਮੇਟੀ 'ਚ ਆ, ਆਪਣਾ ਪੂਰਨ ਤੌਰ ਤੇ ਸਹਿਯੋਗ ਕਰਦੇ ਆ। ਮੇਰਾ ਵੀਰ ਸਰਦਾਰ ਬਲਦੇਵ ਸਿੰਘ ਕਾਇਮਪੁਰੀ ਮੇਰੇ ਨਾਲ ਸੀਨੀਅਰ ਮੀਤ ਪ੍ਰਧਾਨ ਦਾ ਵੀ ਰਿਹਾ, ਮੈਂ ਮੁੱਖ ਸਕੱਤਰ ਹੁੰਦਾ ਸੀ ਉਦੋਂ। ਸਰਦਾਰ ਹਰਭਜਨ ਸਿੰਘ ਮਸਾਣਾ, ਇਹ ਵੀ ਬੜੀ ਪਿੱਛੇ ਸਿਹਤ ਦਾ ਪਹਿਰਾ ਬੜਾ ਢਿੱਲਾ ਰਿਹਾ, ਪਰ ਸਿਹਤ ਦਾ ਪਹਿਰਾ ਢਿੱਲਾ ਹੋਣ ਦੇ ਬਾਵਜੂਦ ਵੀ ਮੈਂ ਕਹਿਣਾ ਕੀ ਕਹਿੰਦੇ ਜੀ ਕੱਲ੍ਹ ਸਟੰਟ ਪਏ, ਮੈਂ ਮੀਟਿੰਗ 'ਚ ਆ ਜਾਵਾਂ, ਮੈਂ ਕਿਹਾ ਨਾ ਆਇਓ, ਤੇ ਜਾਂਦਿਆਂ ਨੂੰ ਮੋਹਰੇ ਬੈਠੇ ਹੋਣਾ, ਮੈਂ ਕਹਿਣਾ ਤੁਸੀਂ ਸਿਹਤ ਦਾ ਧਿਆਨ ਕਰੋ। ਇਹ ਪੰਥਕ ਫਲਸਫਾ ਸਤਿਗੁਰੂ ਜੀ ਨੇ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕੀਤਾ। ਸੋ ਮੈਂ ਬਹੁਤ ਸਰਦਾਰ ਹਰਮਨਜੀਤ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਕਰਦਾ, ਇਹ ਵੀ ਸਾਡੇ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਆ। ਤੇ ਸਰਦਾਰ ਰਘੂਜੀਤ ਸਿੰਘ ਜੀ ਬਿਰਕ, ਮੇਰਾ ਖਿਆਲ ਸੀ ਮੈਨੂੰ ਲੱਗਦਾ ਬੈਠੇ ਆ, ਉਹਨਾਂ ਦਾ ਵੀ ਧੰਨਵਾਦ ਕਰਦਾ, ਮੇਰੇ ਨਾਲ ਸੀਨੀਅਰ ਮੀਤ ਪ੍ਰਧਾਨ ਆ। ਸੈਂਟੀ ਜੀ ਇੱਧਰ ਬੈਠੇ ਆ, ਸਾਡੇ ਸਾਰੇ ਸਤਿਕਾਰ ਤੇ ਇਹ ਦਿੱਲੀ ਦੇ ਆਗੂ ਵੀ ਆ ਤੇ ਆਗੂ ਵੀ ਵਧੀਆ ਆ। ਸੋ ਮੈਂ ਤੁਹਾਡਾ ਵੀ ਸਾਰਿਆਂ ਦਾ, ਜਿੰਨੇ ਤੁਸੀਂ ਆਏ ਆ ਚੱਲ ਕੇ, ਮਾਈਆਂ ਮੇਰੀਆਂ ਭੈਣਾਂ ਬੀਬੀਆਂ ਵਿੱਚ ਆਈਆਂ, ਉੱਤੇ ਵੀ ਸੱਜਣ ਬੈਠੇ ਆ, ਸਾਰਿਆਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਦਾ। ਗੁਰੂ ਸਾਹਿਬ ਕਿਰਪਾ ਕਰਨ, ਸਮਾਂ ਆਉਂਦਾ ਜਾਂਦਾ ਰਹਿੰਦਾ। ਦੋ ਤਰ੍ਹਾਂ ਨਾਲ ਮਨੁੱਖ ਸ਼ਿੰਗਾਰਿਆ ਜਾਂਦਾ, ਇੱਕ ਹੁੰਦਾ ਅਹੁਦੇਦਾਰੀ, ਇੱਕ ਹੁੰਦੀ ਜਾਤੀ ਸ਼ਖਸੀਅਤ।
ਗੁਰੂ ਸਾਹਿਬ ਕਿਰਪਾ ਕਰਨ, ਸਿੱਖ ਨੂੰ ਦੇਖੋ ਕਿੱਡਾ ਵੱਡਾ ਫਲਸਫਾ ਦੇ ਦਿੱਤਾ। ਤੁਸੀਂ ਮੇਰੇ ਤੋਂ ਵੱਧ ਜਾਣਦੇ ਆ ਕਿ ਅੰਮ੍ਰਿਤ ਵੇਲੇ ਉੱਠ, ਜਾਗ ਨਹੀਂ ਖੁੱਲਦੀ, ਕੇਸਾਂ 'ਚ ਕੰਘਾ ਕਰ ਲਾ। ਪੁਰਾਤਨ ਸਿੰਘਾਂ ਨੂੰ ਅਸੀਂ ਦੇਖਿਆ ਇਦਾਂ ਕਰਦੇ ਸੀ, ਜਿਹੜੇ ਉੱਠਣਾ, ਉੱਠਦੇ ਸਾਰ ਕੇਸਗੀ ਆਪਣੇ ਪੱਟਾਂ ਤੇ ਵਿਛਾ ਲੈਣੀ, ਤੇ ਕਿਉਂਕਿ ਰੋਮਾਂ ਦੀ ਬੇਅਦਬੀ ਨਾ ਹੋਵੇ, ਕੰਘਾ ਦੋ ਵਾਰੀ ਫੇਰਨਾ, ਤਿਆਰ ਬਰ ਤਿਆਰ ਉੱਠ ਕੇ ਇਸ਼ਨਾਨ ਪਾਣੀ ਕੀਤਾ। ਗੁਰੂ ਨੇ ਕਿਰਪਾ ਕੀਤੀ, 10 ਮਿੰਟ 20 ਮਿੰਟ ਗੁਰੂ ਗੁਰੂ ਕੀਤਾ, ਫਿਰ ਨਿਤਨੇਮ ਕੀਤਾ, ਫਿਰ ਜਾ ਕੇ ਸਤਿਗੁਰ ਦੇ ਚਰਨਾਂ 'ਚ ਅਰਦਾਸ ਕਰਕੇ ਗੁਰੂ ਦੇ ਦਰਸ਼ਨ ਵੀ ਕਰ ਲੈਣੇ। ਤੇ ਅੱਜ ਵੀ ਸਿੱਖ ਨੂੰ ਗੁਰੂ ਪਾਤਸ਼ਾਹ ਨੂੰ ਪੁੱਛਿਆ ਨਾ, ਗੁਰੂ ਦਸਮ ਪਾਤਸ਼ਾਹ ਨੂੰ, ਜਿਹੜੇ ਬਿਲਪਤਾ ਬਹੁਤ ਵੱਧ ਗਏ ਵਿਦਵਤਾ, ਕਿ ਗੁਰੂ ਸਾਹਿਬ ਹੁਣ ਸੱਚਖੰਡ ਪਿਆਨੇ ਕਰ ਜਾਣੇ, ਜੋਤੀ ਜੋਤ ਰਲ ਜਾਣੀ, ਤੇ ਦਰਸ਼ਨ ਕਿੱਥੋਂ ਕਰੀਏ? ਤੇ ਸਤਿਗੁਰੂ ਜੀ ਨੇ ਕਿਹਾ ਬਈ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣੀ ਸੋਧ ਕੇ ਨਿਤਨੇਮ ਕਰਕੇ ਪੰਜਾਂ ਨੂੰ ਫਤਿਹ ਬੁਲਾ ਦੇ, ਮੈਂ ਉੱਥੇ ਹਾਜ਼ਰ ਹੋਊਂਗਾ। ਤੇ ਗੁਰੂ ਸਾਹਿਬ ਜੀ ਜੇ ਪੰਜ ਬਣਾ ਹੋਣ, ਫਿਰ ਕਹਿੰਦੇ ਆਪਣਾ ਇਸ਼ਨਾਨ ਸੋਧ ਕੇ ਨਿਤਨੇਮ ਕਰਕੇ ਸ਼ੀਸ਼ੇ ਦੇ ਵਿੱਚ ਫਤਿਹ ਬੁਲਾ ਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਸਾਹਿਬ ਨੇ ਸਾਨੂੰ ਅਸੀਸ ਬਖਸ਼ਿਸ਼ ਕੀਤੀ ਸੀ। ਤੇ ਸਾਨੂੰ ਸਤਿਗੁਰੂ ਜੀ ਨੇ ਸਮੁੱਚੀ ਲੁਕਾਈ ਨੂੰ, ਸਮੁੱਚੀ ਮਨੁੱਖਤਾ ਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਬਖਸ਼ਿਸ਼ ਕੀਤਾ। ਇਹ ਕੇਵਲ ਮੈਂ ਇੱਕ ਟੁੱਕ ਮਾਤਰ ਥੋੜ੍ਹੇ ਜਿਹੇ ਸਰਨਾ ਸਾਹਿਬ ਤੋਂ ਥੋੜ੍ਹੀ ਜਿਹੀ ਖਿਮਾ ਚਾਹੁੰਦਾ। ਪਿਛਲੇ ਦਿਨੀ ਪੰਜਾਬ ਦੀ ਸਰਕਾਰ ਨੇ ਇਹ ਜਿਹੜੀਆਂ ਬੇਅਦਬੀਆਂ ਹੋਈਆਂ, ਇਹਦੇ ਸੰਬੰਧ ਦੇ ਵਿੱਚ ਕੁਝ ਐਕਟ ਲਿਆਉਣਾ ਸੀ। ਮੇਰੇ ਨਾਲ ਵੀ ਸੰਧਵਾਂ ਸਾਹਿਬ ਦਾ ਵਿਚਾਰ ਵਟਾਂਦਰਾ ਟੈਲੀਫੋਨ ਤੇ ਕੁਝ ਦੋ ਵਜ਼ੀਰਾਂ ਨਾਲ ਵੀ ਹੋਇਆ। ਮੈਂ ਉਦਣ ਵੀ ਕਿਹਾ ਸੀ ਤੇ ਅੱਜ ਵੀ ਕਹਿਣਾ, ਸਾਰੇ ਧਾਰਮਿਕ ਗ੍ਰੰਥ ਸਤਿਕਾਰਯੋਗ ਆ, ਬਿਲਕੁਲ ਸਤਿਕਾਰਯੋਗ ਆ, ਕਿਉਂਕਿ ਉਹਨਾਂ ਦੇ ਧਰਮ ਗ੍ਰੰਥ ਆ, ਪਰ ਗੁਰੂ ਗ੍ਰੰਥ ਪਾਤਸ਼ਾਹ ਕੋਲ ਗੁਰਤਾ ਗੱਦੀ ਆ। ਇਹ ਲਿਵਿੰਗ ਗੁਰੂ ਆ ਸਿੱਖਾਂ ਦਾ। ਇਹਨੂੰ ਸਤਿਕਾਰ ਬਾਕੀਆਂ ਦਾ ਵੀ ਕਰੋ, ਪਰ ਮੈਂ ਕਿਹਾ ਸੀ ਸਿਧਾਂਤਕ ਗਲਤੀ ਨਾ ਕਰ ਲਿਓ, ਇੱਕ ਤੇ ਰਿਕਾਰਡ ਬਣ ਜਾਓ ਅਸੈਂਬਲੀ ਦਾ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਮੈਨੂੰ ਫਖਰ ਆ, ਮੈਨੂੰ ਮਾਣ ਆ ਕਿ ਗੁਰੂ ਸਾਹਿਬ ਜੀ ਨੇ ਪੰਡਤ ਵੀ ਇਕੱਠਾ ਕੀਤਾ, ਗੁਰੂ ਸਾਹਿਬ ਜੀ ਨੇ ਮੁਸਲਮਾਨ ਵੀ ਇਕੱਠੇ ਕੀਤੇ, ਗੁਰੂ ਸਾਹਿਬ ਨੇ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਥਾਂ ਆਪਣੇ ਤੋਂ ਵੱਡਾ ਸਤਿਗੁਰੂ ਜੀ ਨੇ ਗੁਰੂ ਕੇ ਸਿੱਖਾਂ ਨੂੰ ਵੀ ਮਾਣ ਬਖਸ਼ਿਸ਼ ਕੀਤਾ। ਤੇ ਮੈਂ ਕਿਹਾ ਸੀ ਵੀ ਇਸ ਕਰਕੇ ਸਾਡੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਸਮੁੱਚੀ ਸਮੁੱਚੀ ਮਨੁੱਖਤਾ ਦੀ ਅਗਵਾਈ ਸਤਿਗੁਰੂ ਜੀ ਕਰਦੇ ਆ, ਤੇ ਇਹਦੇ ਵਿੱਚ ਉਹਨਾਂ ਨਾਲੋਂ ਥੋੜਾ ਵੱਖਰਾ ਸਿਸਟਮ ਰੱਖਿਆ ਜਾਵੇ। ਸੋ ਆਓ ਸਾਰੇ ਆਪਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰੀਏ। ਮੈਂ ਤਾਂ ਹਮੇਸ਼ਾ ਹੀ ਅਖੀਰ ਵੇਲੇ ਇੱਕੋ ਹੀ ਪੰਕਤੀ ਪੜ੍ਹ ਕੇ ਫਿਰ ਮੈਂ ਛੁੱਟੀ ਲੈਣਾ ਹੁੰਦਾ। ਕਰੋ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵੋ, ਨਾਨਕ ਕੀ ਬੇਨੰਤੀ ਹਰ ਪੈ, ਆਪਣਾ ਨਾਮ ਜਪਾਵੋ। ਪਾਤਸ਼ਾਹ ਜੀ, ਨਾਮ ਕੀ ਆ, ਕਈ ਵਾਰੀ ਚਰਚੇ ਹੋਣ ਲੱਗ ਪੈਂਦੇ, ਪਰ ਨਾਮ ਦੀਆਂ ਪਰਿਭਾਸ਼ਾਵਾਂ ਬਹੁਤ ਖੂਬਸੂਰਤ। ਸਾਡੇ ਸਿੱਖ ਪੰਥ ਦੇ ਇਨਸਾਈਕਲੋਪੀਡੀਆ, ਉਹਨਾਂ ਨੇ ਇਹ ਬਹੁਤ ਤਸ਼ੱਦਦ ਨਾਲ ਦੱਸਤਾ ਸੀ ਵੀ ਸਿੱਖ ਨੂੰ ਨਾਮ ਕੀ ਆ, ਤੇ ਮੌਜੂਦਾ ਦੇ ਵਿੱਚ ਸਰਦਾਰ ਕਪੂਰ ਸਿੰਘ ਜੀ ਨੇ ਵੀ ਦੱਸ ਦਿੱਤਾ।
ਉਹ ਕੀ ਆ ਕਿ ਗੁਰਬਾਣੀ ਨੂੰ ਪੜ੍ਹਨਾ, ਵਿਚਾਰ ਕੇ ਫਿਰ ਗੁਰਬਾਣੀ ਦੇ ਉੱਤੇ ਤੁਰਨਾ। ਤੁਰਨਾ ਕਹਿਣ ਤੋਂ ਭਾਵ ਜਿੱਦਾਂ ਸਤਿਗੁਰੂ ਜੀ ਸਾਨੂੰ ਅਗਵਾਈ ਦਿੰਦੇ ਆ, ਸਾਦਾ ਖਾਣਾ, ਸਾਦਾ ਰਹਿਣਾ, ਸਾਦਾ ਬੋਲਣਾ ਤੇ ਸਾਦੀ ਧਰਮ ਦੀ ਕਿਰਤ ਕਰਕੇ ਗੁਰੂ ਨੂੰ ਸਮਰਪਿਤ ਹੋਣਾ। ਸੋ ਸਾਰਿਆਂ ਦਾ ਹੀ ਤੇ ਸਾਰਿਆਂ ਦਾ ਹੀ ਫਿਰ ਦਿਲ ਦੀਆਂ ਡੂੰਘਾਈਆਂ ਤੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।